ਹਾਂਜੀ ਵੀ ਕੀ ਹਾਲ ਚਾਲ ਦੋਸਤੋ, ਇਹ ਆਪਣੀਆਂ ਗਲਗਲਾਂ ਅਸੀਂ ਗਰਮ ਪਾਣੀ ਨਾਲ ਧੋ ਲਈਆਂ ਆ ਤੇ ਇਹਦਾ ਅਚਾਰ ਬਣਨਾ ਅੱਜ। ਤੇ ਹੁਣ ਇਹਨੂੰ ਆਪਾਂ ਸੁਕਾਉਣੀ ਆ ਯਾਰ, ਧੁੱਪ ਦੇ ਵਿੱਚ ਸੁਕਾਉਂਦੇ ਆ, ਉਹ ਤੋਂ ਬਾਅਦ ਕੱਟ ਵੱਢ ਕਰਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਕੀ ਬਣਦਾ ਅੱਜ। ਓਕੇ, ਇਹ ਬਸ ਕੁਛ ਟਾਈਮ ਆਪਣਾ ਸੁਕਾਉਣਾ ਇਹਨਾਂ ਨੂੰ ਅਸੀਂ। ਤੇ ਆਪਣੇ ਤੋਂ ਫਰੈਸ਼ ਮਿਰਚਾਂ ਲੱਗੀਆਂ, ਫਰੈਸ਼ ਮਿਰਚਾਂ ਤੋੜਾਂਗੇ ਤਾਜ਼ੀਆਂ ਆਹ ਲੱਗੀਆਂ, ਤਾਜ਼ੀਆਂ ਤਾਜ਼ੀਆਂ ਮਿਰਚਾਂ ਤੁਹਾਨੂੰ ਦਿਖਾਉਂਦੇ, ਹਰੀ ਹਰੀ ਮਿਰਚ। ਇਹ ਬਸ ਸ਼ੌਂਕ ਨਾਲ ਬੀਜੀਆਂ ਹੋਈਆਂ ਤੇ ਲੱਗ ਗਏ ਬੂਟੇ ਸੋਹਣੇ। ਆ ਦੇਖੋ, ਹੈ ਕਿ ਨਹੀਂ ਘੈਂਟ ਚੀਜ਼? ਇਹ ਆਪਣੀਆਂ ਫਰੈਸ਼ ਮਿਰਚਾਂ ਕੁਝ ਹੋਰ ਪਾ ਲਾਂਗੇ ਵਿੱਚ ਤੇ ਧੋ ਕੇ ਤੇ ਇਹਨਾਂ ਨੂੰ ਵੀ ਸੁਕਾਈਏ ਹਨਾ, ਫਿਰ ਪਾਉਂਦੇ ਆ। ਇਹ ਆਪਾਂ ਇੱਕ ਇੱਕ ਕੱਟ ਮਾਰਾਂਗੇ ਹਰੀਆਂ ਮਿਰਚਾਂ ਦੇ ਵਿੱਚ, ਤੇ ਕੁਛ ਸਾਡੇ ਤੋਂ ਫਰੈਸ਼ ਸੀਗੀਆਂ ਤੇ ਕੁਛ ਅਸੀਂ ਆਹ ਭਾਜੀ ਹੁਣਾਂ ਤੋਂ ਹੋਰਾਂ ਤੋਂ ਲਿਆਂਦੀਆਂ ਸੀ। ਇਹ ਲੰਬੀ ਬਹੁਤ ਹੈ, ਇਹ ਵੀ ਤਜਰਬਾ ਕਰਾਂਗੇ ਇਹਦਾ। ਤੇ ਕੱਟ ਮਾਰ ਕੇ ਥੋੜ੍ਹੀਆਂ ਸੁਕਾ ਕੇ ਤੇ ਫਿਰ ਰੱਖਦੇ ਹਾਂ। ਜੀ ਦੋਸਤੋ, ਵੀ ਮਿਰਚਾਂ ਵੀ ਅਸੀਂ ਸੁੱਕਣੀਆਂ ਪਾ ਛੱਡੀਆਂ ਆ, ਠੀਕ ਆ। ਤੇ ਇੱਧਰ ਆਪਣੇ ਆ ਕੁਛ ਟਾਈਮ ਤੱਕ ਸੁੱਕ ਜਾਣੇ, ਫਿਰ ਕਰਦੇ ਇਹਨਾਂ ਦੀ ਕੱਟ ਵੱਢ ਤੇ ਮਸਾਲਾ ਕਰਦੇ ਤਿਆਰ। ਲਓ ਜੀ ਮਿੱਤਰੋ, ਇਹ ਸੁਕਾ ਲਿਆ ਅਸੀਂ ਜੁਗਾੜ ਸਾਰਾ ਹੁਣ, ਤੇ ਹੁਣ ਕੱਟ ਵੱਢ ਆਪਣੀ ਸ਼ੁਰੂ ਹੋ ਗਈ ਆ। ਤੇ ਪਾਣੀ ਬਿਲਕੁਲ ਨਹੀਂ ਲੱਗਣਾ ਚਾਹੀਦਾ ਡੱਬੇ ਨਾਲ, ਕਿਉਂਕਿ ਪਾਣੀ ਇਹਨੂੰ ਅਚਾਰ ਨੂੰ ਲੱਗ ਜਾਏ ਕਹਿੰਦੇ ਖਰਾਬ ਹੋ ਜਾਂਦਾ। ਤੇ ਹੁਣ ਕੱਟ ਵੱਢ ਕਰਨੀ ਹੈ ਤੇ ਬਾਕੀ ਸਮਾਨ ਵਿੱਚ ਪਾਉਂਦੇ ਆ ਮਸਾਲੇ ਦੇ। ਇਹ ਉਸਤਾਦ ਜੀ ਸਾਡੇ ਵਿਪਨ ਹੋਣੀ, ਇਹ ਬਣਾਉਣਗੇ ਅਚਾਰ। ਤੇ ਬੀਜ ਤੁਸੀਂ ਵਿੱਚੋਂ ਕੱਢੀ ਜਾਓ, ਕਿਉਂਕਿ ਬੀਜ ਵਿੱਚ ਕੌੜੇ ਹੋਣੇ ਜ਼ਿਆਦਾ, ਉਹਦਾ ਫਾਇਦਾ ਨਹੀਂ ਕੋਈ ਰੱਖਣ ਦਾ। ਇਸ ਕਰਕੇ ਬੀਜ ਬੂਜ ਕੱਢ ਦੇਣੇ ਆ ਅਸੀਂ ਤੇ ਵਿੱਚੇ ਮਿਰਚਾਂ ਪਾ ਦੇਣੀਆਂ। ਪਤਾ ਨਹੀਂ ਵਿੱਚ ਪਾਉਂਦੇ ਕਿ ਨਹੀਂ ਪਾਉਂਦੇ, ਪਰ ਅਸੀਂ ਵਿੱਚ ਪਾ ਦੇਣੀਆਂ।
ਪੈਂਦੀਆਂ ਪੈਂਦੀਆਂ ਭਾਜੀ।
ਚਲੋ ਠੀਕ ਆ, ਬਸ ਰਹਿ ਗਿਆ ਚਾਰ ਕੁ ਪੀਸ ਹੋਰ, ਹੋ ਗਿਆ ਕੰਮ ਇੱਧਰ ਵੀ। ਬਸ ਵੀ ਓਕੇ ਕੰਮ, ਇੱਕੋ ਹੀ ਰਹਿ ਗਈ ਹੈ ਕੱਟਣ ਵਾਲੀ, ਬਾਕੀ ਓਕੇ ਰਿਪੋਰਟ ਆ। ਹੋ ਗਿਆ ਸਟਾਰਟ। ਤੇ ਪਹਿਲਾਂ ਪਾਵਾਂਗੇ ਅਸੀਂ ਨਮਕ ਜਿੰਨੀ ਕੁ ਸਾਨੂੰ ਲੋੜ ਆ, ਠੀਕ ਹੈ ਜੀ। ਖੰਡ ਵੀ ਅਸੀਂ ਪਾਉਣੀ ਆ ਵਿੱਚ, ਇਹ ਅਸੀਂ ਪਾਵਾਂਗੇ ਖੰਡ ਪੀਸੀ ਹੋਈ ਜਿਹੜੀ। ਇਹ ਆ ਗਈ ਜਵੈਣ ਆਪਣੀ, ਪਾ ਦੇ ਪਾ ਦੇ ਪਾ ਦੇ ਪਾ ਦੇ। ਇਹ ਗਰਮ ਮਸਾਲਾ ਵੀ ਅਸੀਂ ਵਿੱਚ ਪਾਵਾਂਗੇ ਪੀਸਿਆ ਹੋਇਆ।
ਓਕੇ, ਇਹ ਆਪਣੇ ਤੋਂ ਮੇਥੇ ਥੋੜ੍ਹੇ ਸੀਗੇ ਗਰਮ ਕੀਤੇ, ਉਹ ਵਿੱਚ ਜੀਰਾ ਅਤੇ ਉਹ ਲਾਲ ਮਿਰਚਾਂ ਥੋੜ੍ਹੀਆਂ ਗ੍ਰੈਂਡ ਕਰਕੇ ਪਾਤੀਆਂ ਵਿੱਚ। ਅਤੇ ਇਹ ਆਪਣੀਆਂ ਆ ਗਈਆਂ ਹਰੀਆਂ ਮਿਰਚਾਂ, ਇਹ ਐਂ ਵਿੱਚ ਹੀ ਜਾਣ ਦੇਣੀਆਂ ਇਹਦੇ। ਅਤੇ ਇਹਨੂੰ ਹੁਣ ਆਪਾਂ ਰਲਾਉਣਾ। ਆਈ ਕਿ ਨਹੀਂ ਖੁਸ਼ਬੂ? ਛੱਡੀ ਛੱਡੀ ਰੁਕੀ ਇਹ।
ਹਾਂ, ਮਿਰਚਾਂ ਆਈਆਂ।
ਹਾਂ ਹਾਂ, ਵਧੀਆ ਵਧੀਆ। ਇਹ ਡੱਬਾ ਵੀ ਜਿਹੜਾ ਦੋਸਤੋ ਚੰਗੀ ਤਰ੍ਹਾਂ ਸਾਫ਼ ਕੀਤਾ ਹੋਣਾ ਚਾਹੀਦਾ। ਵੱਡੀ ਗੱਲ ਇਹ ਵੀ ਇਹਦੇ ਪਾਣੀ ਦੀ ਬੂੰਦ ਤੱਕ, ਭਾਫ ਤੱਕ ਨਹੀਂ ਵਿੱਚ ਹੋਣੀ ਚਾਹੀਦੀ, ਸੁਕਾ ਕੇ, ਕਿਉਂਕਿ ਅਚਾਰ ਜਿਹੜਾ ਉਹ ਫੇਰ ਹੀ ਤੁਹਾਡਾ ਠੀਕ ਰਹਿਣਾ। ਡੱਬਾ ਐ ਨਾ ਸੁਕਾ ਲਿਆ ਸੀ ਅਸੀਂ, ਧੋ ਕੇ ਧੁੱਪ ਲਵਾ ਲਈ ਐ ਨਾ, ਬਿਲਕੁਲ ਓਕੇ ਰਿਪੋਰਟ ਆ। ਇੱਕ ਡੱਬਾ ਸਾਡਾ ਫਿਲ ਹੋ ਗਿਆ ਵੀ ਪੂਰਾ ਭਰ ਗਿਆ ਹੈ। ਇਹ ਆਪਣਾ ਦੂਜਾ ਡੱਬਾ। ਇਹ ਜਿਹੜਾ ਜੂਸ ਹੈ ਵੀ ਕੰਮ ਆਉਣਾ, ਅਸੀਂ ਦੋਨਾਂ ਡੱਬਿਆਂ 'ਚ ਪਾ ਦੇਣਾ ਅੱਧਾ ਅੱਧਾ ਕਰਕੇ, ਕਿਉਂਕਿ ਇਹ 'ਚ ਹੀ ਟੈਕਸਚਰ ਆ ਸਾਰਾ। ਉਹ ਮਾਲ ਥੱਲੇ ਰਹਿ ਗਿਆ, ਹਿਲਾ ਲਾ। ਓਕੇ, ਲਓ ਜੀ ਦੋਸਤੋ, ਆਪਣੇ ਅਚਾਰ ਆਪਾਂ ਡੱਬਿਆਂ 'ਚ ਫਿੱਟ ਕਰ ਲਿਆ ਹੈ ਅਤੇ ਲਗਭਗ ਦਸ ਬਾਰਾਂ ਦਿਨ 'ਚ ਪੂਰਾ ਰੈਡੀ ਹੋ ਜਾਣਾ, ਜਿਹਨੂੰ ਪੂਰਾ ਗਲ ਜਾਈਏ। ਜੇ ਹੋਰ ਕਰਨਾ ਥੋੜ੍ਹਾ ਦਿਨ ਹੋਰ ਇਹਨੂੰ ਇੱਦਾਂ ਹੀ ਪਾ ਕੇ ਰੱਖਾਂਗੇ ਅਤੇ ਹਿਲਾਈ ਜਾਣਾ ਇਹਨੂੰ ਇੱਦਾਂ, ਜਿੱਦਾਂ ਸਵੇਰੇ ਸ਼ਾਮੀ ਦੋ ਤਿੰਨ ਵਾਰੀ ਇੱਦਾਂ ਹਿਲਾਈ ਜਾਣਾ, ਕਿਉਂਕਿ ਜਿਹੜਾ ਰਸ ਰੂਸ ਚੰਗੀ ਤਰ੍ਹਾਂ ਹਿਲਦਾ ਰਹੇ। ਓਕੇ ਵੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ।